ਤਾਂ ਬਾਈ ਜੀ, ਕੈਨੇਡਾ ਤੋਂ ਆਏ ਹੋ ਤੁਸੀਂ?
ਹਾਂਜੀ।
ਅੱਛਾ, ਸਪੈਸ਼ਲ ਕਿਸਾਨ ਅੰਦੋਲਨ ਲਈ ਆਏ ਹੋ?
ਸਪੈਸ਼ਲੀ ਆਇਆ ਜੀ। ਜਦੋਂ ਪਤਾ ਲੱਗਿਆ ਵੀ ਆਪਾਂ ਨੂੰ 13 ਤਰੀਕ ਨੂੰ delhi ਜਾਣਾ, ਪਰ ਮੈਂ ਉਦੋਂ ਹੀ ਉਤਰਿਆ ਇੱਥੇ।
ਅੱਛਾ,
ਬਾਈ ਜੀ, ਹੁਣ ਨਾ ਕਰਾਂਗੇ ਫਿਰ ਕਰਨਾ ਕਦੋਂ ਆ ਨਾ?
ਹਾਂ
ਆਹੀ ਟਾਈਮ ਆ ਨਾ।
ਹਾਂ।
ਜੇ ਹੁਣ ਨਾ ਆਪਾਂ ਨੂੰ MSP ਜਾਂ ਪਿੱਛੇ ਲੜੇ ਆਪਾਂ, ਫਿਰ ਤਾਂ ਬਾਜੀ ਉੱਥੋਂ ਲੰਘ ਜਾਣੀ ਆਪਣੇ ਨਾ।
ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਆਏ ਸੀ?
ਉਦੋਂ ਮਿਸ ਕਰ ਗਏ ਜੀ, ਉਦੋਂ ਮਿਸ ਕਰ ਗਏ।
ਉਦੋਂ ਮਿਸ ਕਰ ਗਏ ਸੀ।
ਬਸ ਅੱਜ ਤਾਂ ਪਹਿਲਾਂ ਹੀ ਸੀਗਾ ਵੀ ਜਾਣਾ ਹੀ ਜਾਣਾ। ਹੁਣ ਵੀ ਜਦੋਂ ਮੈਂ ਏਅਰਪੋਰਟ ਚੜ੍ਹਨ ਲੱਗਿਆ, ਹੁਣ ਵੀ ਰੋਕਿਆ, ਕਹਿੰਦੇ ਉੱਥੇ ਰੋਕਦੇ ਨੇ। ਮੈਂ ਕਿਹਾ ਵੀ ਕੁਛ ਨਹੀਂ ਹੁੰਦਾ, ਦੇਖੀ ਜਾਊ। ਰੋਕਦੇ ਨੇ ਜਿਵੇਂ ਉਹ ਦੇਖੀ ਜਾਊ ਕਿਵੇਂ ਬਣੂਗਾ।
ਘਰਦਿਆਂ ਨੇ ਰੋਕਿਆ ਤੁਹਾਨੂੰ?
ਘਰ ਦੇ ਵੀ ਨਾਲ ਹੀ ਆ ਗਏ ਜੀ।
ਅੱਛਾ, ਘਰ ਦੇ ਵੀ ਨਾਲੇ ਨੇ?
ਹਾਂ ਹਾਂ, ਪੂਰਾ ਪਰਿਵਾਰ ਆ ਗਿਆ ਜੀ।
ਅੱਛਾ, ਪੂਰਾ ਪਰਿਵਾਰ ਹੀ ਆਇਆ। ਮਿੱਟੀ ਬਾਜਾਂ ਹੀ ਮਾਰਦੀ ਹੁੰਦੀ ਆ, ਮਿੱਟੀ ਦਾ ਮੋਹ ਖਿੱਚ ਲਿਆਉਂਦਾ, ਖਿੱਚ ਲਿਆ ਮਿੱਟੀ ਦਾ ਮੋਹ ਫਿਰ ਹੈਂ।
ਆਪਾਂ ਤਾਂ ਬਾਈ ਜੀ 12 ਸਾਲ ਹੋ ਗਏ, 10 ਮਹੀਨਿਆਂ ਤੋਂ ਵੱਧ ਕਦੇ ਕੈਨੇਡਾ 'ਚ ਲਾਏ ਨਹੀਂ ਹੈਗੇ।
ਜਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਹੋ ਗਿਆ, ਜ਼ਮੀਨ ਵੇਚ ਕੇ ਲੋਕ ਕੈਨੇਡਾ ਅਮਰੀਕਾ ਨੂੰ ਜਾਂਦੇ ਨੇ। ਤੁਸੀਂ ਉੱਥੋਂ ਇੱਥੇ ਆਏ ਹੋ, ਕਿਹੜੀ ਚੀਜ਼ ਖਿੱਚ ਲਈ ਤੁਹਾਨੂੰ? ਕਿਹੜੀ ਮਨ ਦੇ ਵਿੱਚ ਤਾਂ ਕਿਹੜੀ ਸੀਗੀ? ਲੋਕ ਤਾਂ ਜ਼ਮੀਨਾਂ ਵੇਚੀ ਜਾਂਦੇ ਨੇ ਅੱਜ ਕੱਲ੍ਹ।
ਬਾਈ ਜ਼ਮੀਨ ਵੇਚਣ ਵਾਲੀ ਤਾਂ ਦੂਰ ਦੀ ਗੱਲ ਆ, ਆਪਾਂ ਤਾਂ ਉਹ ਸੋਚਿਆ ਵੀ ਤੱਕ ਵੀ ਨਹੀਂ ਨਾ। ਆਪਾਂ ਤਾਂ ਹਰੇਕ ਨੂੰ ਕਹਿੰਦੇ ਵੀ ਲਵੋ ਇੱਥੇ ਜ਼ਮੀਨ।
ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਤਾਂ ਕਿਸਾਨ ਅੰਦੋਲਨ ਦੇ ਵਿੱਚ ਹਰ ਕੋਈ ਆਪਣਾ ਹਿੱਸਾ ਪਾਉਣ ਦੇ ਲਈ ਆ ਰਿਹਾ ਹੈ ਤੇ ਕੈਨੇਡਾ ਤੋਂ ਬਾਈ ਜੀ ਸਪੈਸ਼ਲ ਕਿਸਾਨ ਅੰਦੋਲਨ ਦੇ ਵਿੱਚ protest ਕਰਨ ਲਈ ਆਏ ਨੇ, ਤਾਂ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਕੈਨੇਡਾ ਤੋਂ ਆਏ ਹੋ ਤੁਸੀਂ?
ਹਾਂਜੀ,
ਅੱਛਾ, ਸਪੈਸ਼ਲ ਕਿਸਾਨ ਅੰਦੋਲਨ ਲਈ ਆਏ ਹੋ?
ਸਪੈਸ਼ਲੀ ਆਇਆ ਜੀ।
ਅੱਛਾ
ਮੈਂ 13 ਤਰੀਕ ਨੂੰ ਉਤਰਿਆ ਇੱਥੇ ਜੀ।
ਅੱਛਾ,
ਜਦੋਂ ਪਤਾ ਲੱਗਿਆ ਵੀ ਆਪਾਂ ਨੂੰ 13 ਤਰੀਕ ਨੂੰ delhi ਜਾਣਾ, ਪਰ ਮੈਂ ਉਦੋਂ ਹੀ ਉਤਰਿਆ ਇੱਥੇ।
ਹਾਂ, ਅੱਛਾ।
ਹਾਂਜੀ।
ਦਿਮਾਗ ਦੇ ਵਿੱਚ ਕੀ ਆਇਆ ਵੀ ਉੱਥੇ ਜਾ ਕੇ protest ਕਰੀਏ?
ਬਾਈ ਜੀ, ਹੁਣ ਨਾ ਕਰਾਂਗੇ ਫਿਰ ਕਰਨਾ ਕਦੋਂ ਆ ਨਾ?
ਹਾਂ
ਆਹੀ ਟਾਈਮ ਆ ਨਾ।
ਹਾਂ।
ਜੇ ਹੁਣ ਨਾ ਆਪਾਂ ਨੂੰ MSP ਜਾਂ ਪਿੱਛੇ ਲੜੇ ਆਪਾਂ, ਫਿਰ ਤਾਂ ਬਾਜੀ ਉੱਥੋਂ ਲੰਘ ਜਾਣੀ ਆਪਣੇ ਨਾ।
ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਆਏ ਸੀ?
ਉਦੋਂ ਮਿਸ ਕਰ ਗਏ ਜੀ, ਉਦੋਂ ਮਿਸ ਕਰ ਗਏ।
ਉਦੋਂ ਮਿਸ ਕਰ ਗਏ ਸੀ।
ਬਸ ਅੱਜ ਤਾਂ ਪਹਿਲਾਂ ਹੀ ਸੀਗਾ ਵੀ ਜਾਣਾ ਹੀ ਜਾਣਾ।
ਅੱਛਾ, ਤਾਂ ਉਹਦੇ ਕਰਕੇ ਮੰਨ ਲਓ ਪਿਛਲੀ ਵਾਰ
ਬਣੀ ਮੈਨੂੰ ਹੁਣ ਵੀ ਜਦੋਂ ਮੈਂ ਏਅਰਪੋਰਟ ਚੜ੍ਹਨ ਲੱਗਿਆ, ਹੁਣ ਵੀ ਰੋਕਿਆ, ਕਹਿੰਦੇ ਉੱਥੇ ਰੋਕਦੇ ਨੇ। ਮੈਂ ਕਿਹਾ ਵੀ ਕੁਛ ਨਹੀਂ ਹੁੰਦਾ, ਦੇਖੀ ਜਾਊ। ਰੋਕਦੇ ਨੇ ਜਿਵੇਂ ਉਹ ਦੇਖੀ ਜਾਊ ਕਿਵੇਂ ਬਣੂਗਾ।
ਘਰਦਿਆਂ ਨੇ ਰੋਕਿਆ ਤੁਹਾਨੂੰ?
ਘਰ ਦੇ ਵੀ ਨਾਲ ਹੀ ਆ ਗਏ ਜੀ।
ਅੱਛਾ, ਘਰ ਦੇ ਵੀ ਨਾਲੇ ਨੇ?
ਹਾਂ ਹਾਂ, ਪੂਰਾ ਪਰਿਵਾਰ ਆ ਗਿਆ ਜੀ।
ਅੱਛਾ, ਪੂਰਾ ਪਰਿਵਾਰ ਹੀ ਆਇਆ। ਅੱਛਾ, ਤਾਂ ਕਿਵੇਂ ਲੱਗਿਆ ਇੱਥੇ ਆ ਕੇ ਫਿਰ?
ਪਰ
ਕਿਵੇਂ ਲੱਗ ਰਿਹਾ ਤੁਹਾਨੂੰ ਸਾਹਮਣੇ ਵੀ ਫੋਰਸਾਂ ਜਿਹੜੀਆਂ ਲਾਈਆਂ ਹੋਈਆਂ ਨੇ haryana police?
ਪਰ ਹੈ ਸਭ ਪ੍ਰਬੰਧ ਸਖਤ ਨੇ, ਪਰ ਜਦੋਂ ਹੁਣ ਉੱਪਰੋਂ ਜਿਵੇਂ ਕਹਿੰਦੇ ਨੇ ਸਾਡੇ ਲੀਡਰਾਂ ਦੇ ਹੋ ਗਏ, ਫਿਰ ਤਾਂ ਨਹੀਂ ਮੈਨੂੰ ਲੱਗਦਾ ਕੁਛ ਗੱਲ ਹੈਗੀ, ਇਹ ਵੱਡੀ ਗੱਲ ਨਹੀਂ ਕੋਈ ਹੈਗੀ।
ਹਾਂ ਹਾਂ, ਅੱਛਾ, ਤਾਂ ਇੱਥੇ ਹੀ ਹੋ ਫਿਰ ਜਦੋਂ ਤੱਕ protest ਚੱਲਦਾ?
ਹੂੰ, ਇੱਥੇ ਹੀ ਹੈ ਜੀ।
ਹਾਂ
ਤੜਕੇ ਤੁਰ ਪਏ ਸੀ ਅਰਲੀ ਘਰੋਂ, ਇੱਥੇ ਹੀ ਆ ਹੁਣ।
ਹਾਂ, ਅੱਛਾ।
ਹੂੰ,
ਕਿੰਨੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿੰਦੇ ਹੋ?
ਆਪਾਂ ਨੂੰ ਹੋ ਗਏ ਜੀ 12-13 ਸਾਲ।
12-13 ਸਾਲ ਹੋ ਗਏ।
ਹੂੰ,
ਅੱਛਾ, ਕਹਿੰਦੇ ਮਿੱਟੀ ਬਾਜਾਂ ਹੀ ਮਾਰਦੀ ਹੁੰਦੀ ਆ, ਮਿੱਟੀ ਦਾ ਮੋਹ ਖਿੱਚ ਲਿਆਉਂਦਾ, ਖਿੱਚ ਲਿਆ ਮਿੱਟੀ ਦਾ ਮੋਹ ਫਿਰ ਹੈਂ।
ਆਪਾਂ ਤਾਂ ਬਾਈ ਜੀ 12 ਸਾਲ ਹੋ ਗਏ, 10 ਮਹੀਨਿਆਂ ਤੋਂ ਵੱਧ ਕਦੇ ਕੈਨੇਡਾ 'ਚ ਲਾਏ ਨਹੀਂ ਹੈਗੇ।
ਹਾਂ ਹਾਂ, ਅੱਛਾ
ਜਾਣੀ ਹਾਂ, ਸਾਲ ਨਹੀਂ ਪੂਰਾ ਲਾਇਆ ਕਦੇ, ਪਹਿਲਾਂ ਹੀ ਆ ਜਾਂਦੇ ਆ।
ਅੱਛਾ ਅੱਛਾ। ਸਾਲ ਬਾਅਦ ਗੇੜਾ ਮਾਰਦੇ ਹੀ ਮਾਰਦੇ ਹੋ, ਫਿਰ ਕਿੰਨਾ ਸਮਾਂ ਰਹਿ ਕੇ ਜਾਂਦੇ ਹੋ ਇੱਥੇ?
ਦੋ ਮਹੀਨੇ, 2.5 ਮਹੀਨੇ। ਹਾਂ, ਆਉਂਦੇ ਹੁੰਦੇ ਆ ਮਾਰਚ ਅਪ੍ਰੈਲ 'ਚ।
ਅੱਛਾ, ਹਾਂ। ਹੂੰ ਹੂੰ ਹੂੰ।
ਕਣਕ ਵੱਢੀ ਤੋਂ ਮੁੜ ਮੁੜ ਕੇ ਜਾਵਾਂਗੇ ਹੁਣ।
ਅੱਛਾ, ਕਣਕ ਵੱਢੀ ਤਾਂ ਹੁਣ ਮੁੜ ਕੇ ਜਾਓਗੇ ਫਿਰ?
ਹਾਂ ਹਾਂ, ਹੁਣ ਮੁੜ ਕੇ ਜਾਵਾਂਗੇ।
ਤਾਂ ਕੀ ਲੱਗਦਾ ਅੱਗੇ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨ ਲੀਡਰਾਂ ਵੱਲੋਂ ਕਿਹਾ ਜਾਂਦਾ ਵੀ ਅੱਗੇ ਵਧਾਂਗੇ, ਪਰ ਅੱਗੇ ਤਾਂ ਫੋਰਸਾਂ ਬਹੁਤ ਲਾਈਆਂ ਹੋਈਆਂ ਨੇ, ਅਗਲੇ ਪਾਸੇ ਜਿਹੜੇ ਬੈਰੀਕੇਡ ਬਹੁਤ ਲੱਗੇ ਹੋਏ ਨੇ।
ਪਰ ਬਾਈ ਜੀ, ਜਦੋਂ ਮਤਲਬ ਤੋੜਨ ਤੇ ਆ ਗਏ ਫਿਰ ਸਾਰਾ ਕੁਛ ਨਹੀਂ, ਮੈਨੂੰ ਲੱਗਦਾ ਨਹੀਂ ਕੋਈ ਵੱਡੀ ਗੱਲ। ਅੱਗੇ ਵੀ ਤੋੜੇ ਨੇ, ਹੁਣ ਵੀ ਟੁੱਟ ਜਾਣਗੇ।
ਪਿਛਲੀ ਵਾਰ ਵਾਂਗ ਹੋ ਜੂ ਫਿਰ ਹੈ।
ਹਾਂ, ਪਰ ਮੈਂ ਤਾਂ ਹੁਣ ਹਰੇਕ ਨੂੰ ਕਹਿਣਾ ਵੀ ਇੱਥੇ ਵੱਧ ਚੜ੍ਹ ਕੇ ਪਹੁੰਚੋ ਨਾ, ਆਹੀ ਟਾਈਮ ਆ।
ਸਹੀ ਹੈ। ਤਾਂ ਪਿੰਡ
ਜੇ ਹੁਣ ਨਾ ਆਏ ਘਰਾਂ ਚੋਂ ਫਿਰ ਤਾਂ ਮੈਨੂੰ ਲੱਗਦਾ ਨਹੀਂ ਨਾ, ਜੇ ਆਪ ਫਿਰ ਕੋਈ ਮੈਨੂੰ ਲੱਗਦਾ ਨਹੀਂ ਕੋਈ ਆਉਣ ਦਾ ਫਾਇਦਾ ਨਾ।
ਸਹੀ ਹੈ। ਤਾਂ ਜਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਆਮ ਹੀ ਹੋ ਗਿਆ, ਜ਼ਮੀਨ ਵੇਚ ਕੇ ਲੋਕ ਕੈਨੇਡਾ ਅਮਰੀਕਾ ਨੂੰ ਜਾਂਦੇ ਨੇ। ਤੁਸੀਂ ਉੱਥੋਂ ਇੱਥੇ ਆਏ ਹੋ, ਕਿਹੜੀ ਚੀਜ਼ ਖਿੱਚ ਲਈ ਤੁਹਾਨੂੰ, ਕਿਹੜੀ ਮਨ ਦੇ ਵਿੱਚ ਤਾਂ ਕਿਹੜੀ ਸੀਗੀ? ਲੋਕ ਤਾਂ ਜ਼ਮੀਨਾਂ ਵੇਚੀ ਜਾਂਦੇ ਨੇ ਅੱਜ ਕੱਲ੍ਹ।
ਬਾਈ ਜ਼ਮੀਨ ਵੇਚਣ ਵਾਲੀ ਤਾਂ ਦੂਰ ਦੀ ਗੱਲ ਆ, ਆਪਾਂ ਤਾਂ ਉਹ ਸੋਚਿਆ ਵੀ ਤੱਕ ਵੀ ਨਹੀਂ ਨਾ। ਆਪਾਂ ਤਾਂ ਹਰੇਕ ਨੂੰ ਕਹਿੰਦੇ ਵੀ ਲਵੋ ਇੱਥੇ ਜ਼ਮੀਨ। ਆਹ ਸਾਡੇ ਬਾਈ ਜੀ ਨੇ, ਸੀਨੀਅਰ ਨੇ, ਚਲੋ ਸਾਡੇ ਤੋਂ ਜਿਵੇਂ ਇੱਥੋਂ ਨੇ ਨਾ, ਇਹਨਾਂ ਨੂੰ ਪੁੱਛ ਲਓ। ਆਪਾਂ ਤਾਂ ਜਾਣੀ ਹਰੇਕ ਨੂੰ ਇਹੀ ਕਹਿੰਦੇ ਹੁੰਦੇ ਆ ਵੀ ਇੱਥੇ ਵੱਧ ਤੋਂ ਵੱਧ ਜੁੜੋ, ਇੱਥੇ ਮੁੜ ਕੇ ਆਵੋ ਨਾ।
ਤਾਂ ਬਾਈ ਜੀ ਤੁਹਾਡੇ ਨਾਲ ਨੇ, ਕੈਨੇਡਾ ਤੋਂ ਕਹਿੰਦੇ ਸਪੈਸ਼ਲ ਆਏ ਆ ਵੀ ਅੰਦੋਲਨ ਲੜਨਾ ਹੀ ਲੜਨਾ।
ਹਾਂਜੀ ਹਾਂਜੀ, ਸਾਡਾ ਅਸੀਂ ਸਾਰੇ ਨੌਜਵਾਨ ਹਸਨ ਪਿੰਡ ਤੋਂ ਆਏ ਆ ਜੀ, ਮਲੇਰਕੋਟਲੇ ਲਾਗੇ ਪੈਂਦਾ, ਤੇ ਅਸੀਂ ਕੁਛ ਸੇਵਾ ਲੈ ਕੇ ਆਏ ਆਪਦੇ ਵੱਲੋਂ, ਜੋ ਵੀ ਸਰਦਾ ਸਮਾਨ ਸੀਗਾ।
ਅੱਛਾ
ਅਸੀਂ ਪਾਣੀ ਤੇ ਇੱਕ ਕੋਲਗੇਟ ਵਗੈਰਾ, ਜਿਵੇਂ ਤੇ ਅਥਰੂ ਗੈਸ ਦੇ ਗੋਲੇ ਸਿੱਟਦੇ ਆ ਤੇ ਮੂੰਹ ਤੇ ਲਾਉਣ ਵਾਸਤੇ, ਤਾਂ ਉਹ ਅਸੀਂ ਤੜਕੇ ਦੇ ਇੱਥੇ ਡਿਸਟ੍ਰੀਬਿਊਟ ਕੀਤੀ ਹੈ।
ਅੱਛਾ ਅੱਛਾ, ਕੋਲਗੇਟ ਲੈ ਕੇ ਆਏ ਹੋ ਹੁਣ ਵੀ ਕੋਲ?
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲ।
ਤਾਂ ਕੋਲਗੇਟ ਲੈ ਕੇ ਆਏ ਨੇ ਬਾਈ, ਕੋਲਗੇਟ ਲੈ ਕੇ ਆਏ ਹੋ ਫਿਰ ਸਪੈਸ਼ਲ ਹੈ ਵੀ ਅਸਰ ਨਾ ਕਰੇ।
ਹਾਂਜੀ ਹਾਂਜੀ ਹਾਂਜੀ। ਤੇ ਦੂਜੇ ਨੰਬਰ ਤੇ ਇਹ ਹੈ ਜੀ, ਦੇਖੋ ਜਿਵੇਂ ਆਪਣੀਆਂ ਤਾਂ ਲੜਾਈਆਂ ਹੋਰ ਬਹੁਤ ਨੇ, ਕਿਸਾਨ ਯੂਨੀਅਨ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ ਵੀ ਜਿਹੜਾ ਆਪਸ 'ਚ ਲੜਨ ਦੀ ਬਜਾਏ ਨਾ ਆਪਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨਾਲ ਲੜੀਏ। ਸਾਰੇ ਗਿੱਲੇ ਸਿਕਵੇ ਭੁੱਲ ਕੇ ਆਪਾਂ ਇਕੱਠੇ ਹੋ ਜਾਓ। ਜੇ ਕੋਈ ਚਿੱਠੀ ਪੱਤਰ ਭਾਲਦੇ ਹੋ ਤੁਸੀਂ ਤਾਂ ਅਸੀਂ ਦੇ ਦਿੰਦੇ ਹਾਂ ਲਿਖ ਕੇ, ਜੇ ਦੂਸਰੀਆਂ ਜਥੇਬੰਦੀਆਂ ਨਹੀਂ ਦਿੰਦੀਆਂ ਤਾਂ ਅਸੀਂ ਤੁਹਾਡੀ ਮਿੰਨਤ ਕਰ ਲੈਂਦੇ ਹਾਂ ਵੀ, ਪਰ ਇਕੱਠੇ ਹੋ ਕੇ ਪੰਜਾਬ ਵਾਸਤੇ ਲੜੋ, ਪੰਜਾਬ ਦੇ ਸਾਰੇ ਮੁੱਦਿਆਂ ਤੇ ਲੜੋ, ਕਿਉਂਕਿ ਸੰਘਰਸ਼ ਰੋਜ਼-ਰੋਜ਼ ਨਹੀਂ ਹੁੰਦੇ, ਸੰਘਰਸ਼ ਤਾਂ ਇੱਕ ਵਾਰ ਹੀ ਹੁੰਦੇ ਨੇ। ਤੇ ਜਿਹੜੇ ਹੋਰ ਵੀ ਬੜੇ ਮੁੱਦੇ ਨੇ, ਪੰਜਾਬ 'ਚ ਵੀ ਬੜਾ ਕੁਛ ਹੋ ਰਿਹਾ, ਗੈਂਗਸਟਰਵਾਦ ਕਹਿ ਕਹਿ ਕੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਤੇ ਦੂਜੇ ਨੰਬਰ ਤੇ ਭਾਈ ਅੰਮ੍ਰਿਤਪਾਲ ਨਾਲ ਜਿਹੜੀ ਹੈਗੀ ਆ ਹੋ ਰਿਹਾ, ਉਹ ਵੀ ਸਾਡਾ ਮੁੱਦਾ ਗਾ, ਤੇ ਕਿਸਾਨੀ ਦਾ ਵੀ ਸਾਡਾ ਮੁੱਦਾ। ਸਾਰੇ ਮੁੱਦੇ ਇਹ ਇਕੱਠੇ ਹੀ ਨੇ, ਪੈਰਲਲੀ ਚੱਲਦੇ ਨੇ, ਕੋਈ ਅਲੱਗ-ਅਲੱਗ ਮੁੱਦਾ ਨਹੀਂ ਹੈਗਾ ਵੀ ਅੱਜ ਕਿਸਾਨ ਨੇ ਧਰਨਾ ਲਾ ਲਿਆ ਕੱਲ੍ਹ ਨੂੰ।
ਸਾਰੇ ਮੁੱਦੇ ਪੰਜਾਬ ਦੇ ਹੀ ਨੇ ਜਾਣੀ ਕਿ।
ਸਾਰੇ ਪੰਜਾਬ ਦੇ ਤੇ ਇਕੱਠੇ ਹੋ ਕੇ ਲੜਨਾ ਚਾਹੀਦਾ ਸਿਰ ਜੋੜ ਕੇ।
ਤਾਂ ਬਾਈ ਜੀ ਤੁਸੀਂ ਵੀ ਨਾਲ ਆਏ ਹੋ, ਬਾਈ ਕਹਿੰਦੇ ਸਪੈਸ਼ਲ ਆ ਗਿਆ ਮੈਂ ਉੱਥੋਂ।
ਹਾਂਜੀ ਹਾਂਜੀ ਹਾਂਜੀ,
ਲੋਕ ਇੱਥੋਂ ਜ਼ਮੀਨਾਂ ਵੇਚ ਵੇਚ ਜਾਈ ਜਾਂਦੇ ਨੇ ਹੁਣ।
ਮੈਂ ਵੱਧ ਨਹੀਂ, ਬਸ ਠੀਕ ਆ।
ਹਾਂ, ਕੀ ਆਏ ਹੋ ਤੁਸੀਂ, ਨਾਲ ਆਏ ਹੋ, ਮਹਿਸੂਸ ਕੀ ਕਰ ਰਹੇ ਹੋ ਇੱਥੇ ਆ ਕੇ?
ਆਪਾਂ ਲੈਨੇ ਆ ਜੀ
ਵਧੀਆ ਲੱਗਦਾ ਜੀ ਪੂਰਾ।
ਵਧੀਆ ਲੱਗਦਾ? ਲੱਗਦਾ ਉਹ ਜੂਝਦਾ ਪੰਜਾਬ ਸੀ ਜਿਹੜਾ।
ਸਭ ਨੂੰ ਆਉਣਾ ਚਾਹੀਦਾ ਵੀਰੇ,
ਹਾਂ,
ਬਾਈ ਜੀ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਜ਼ਮੀਨ ਵੇਚਣ ਵਾਲਾ ਤਾਂ ਭੁੱਲ ਜਾਓ ਇੱਥੋਂ।
ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਆਉਣਾ ਚਾਹੀਦਾ।
ਹਾਂ, ਇਹਦਾ ਮੈਂ ਤਾਂ ਯਾਨੀ ਇਹ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ ਵੀ ਜ਼ਮੀਨ ਤਾਂ ਭੁੱਲ ਕੇ ਨਾ ਵੇਚਦੇ ਇੱਥੋਂ।
ਜਿਵੇਂ ਦਾ ਮਾਹੌਲ ਬਣੀ ਜਾਂਦਾ, ਅਗਲੇ ਤਾਂ 5 ਸਾਲਾਂ ਦੇ ਵਿੱਚ ਇੱਥੇ ਜ਼ਮੀਨ ਦਾ ਇੱਕ ਗਜ ਵੀ ਨਹੀਂ ਮਿਲਣਾ।
ਨਹੀਂ, ਇੰਨਾ ਟਾਈਮ ਹੋ ਗਿਆ, ਉੱਥੇ ਵੀ ਬਹੁਤ ਮਹਿੰਗਾਈ ਆ, ਉੱਥੇ ਕੁਝ ਨਹੀਂ ਬਣਦਾ, ਪਰ ਇੱਥੋਂ ਵਾਲੀ ਜ਼ਮੀਨ ਨਾ ਵੇਚੋ।
ਹਾਂ,
ਜਾਣਾ ਜਾਓ, ਮਿਹਨਤ ਕਰੋ ਉੱਥੇ, ਪਰ ਇੱਥੋਂ ਨਾ ਵੇਚ ਵੇਚ ਕੇ ਜਾਓ ਬਸ।
ਕਹਿੰਦੇ ਜਿਹਦਾ ਪੇਕਿਆਂ ਦੇ ਵਿੱਚ ਹੀ ਕੋਈ ਨਹੀਂ ਰਿਹਾ, ਸਹੁਰਿਆਂ ਦੇ ਵਿੱਚ ਇੱਜ਼ਤ ਕੀ ਰਹੂ ਉਹਦੀ, ਹਨਾ? ਉਹੀ ਮਸਲਾ ਹੋ ਜਾਣਾ।
ਇੱਥੋਂ ਵੇਚ ਕੇ ਨਾ ਜਾਓ ਬਸ, ਆਪਣਾ ਤਾਂ ਇਹੀ ਕਹਿਣਾ।
ਔਰ ਜਿਹੜੀ ਲੇਡੀਜ਼ ਪੇਕਿਆਂ ਨਾਲੋਂ ਟੁੱਟ ਜਾਂਦੀ ਹੈ ਜੀ, ਉਹਦੇ ਫਿਰ ਸਹੁਰੇ ਵਿੱਚ ਚਪੇੜਾਂ ਪੈਂਦੀਆਂ ਨੇ, ਉਹ ਹਾਲ ਹੋਊਗਾ। ਦੂਜੇ ਨੰਬਰ ਤੇ ਸਾਡੇ ਪਿੰਡ ਦੇ ਕਾਫੀ ਨੌਜਵਾਨ ਨੇ ਜਿਹੜੇ ਉਹ ਲਗਾਤਾਰ ਕੈਨੇਡਾ ਛੱਡ ਕੇ ਆ ਰਹੇ ਨੇ। ਮੇਰੇ ਪਿੰਡ ਦਾ ਇੱਕ ਨੌਜਵਾਨ ਹੈ ਹਰਦੀਪ ਸਿੰਘ, ਉਹ 2 ਹਫ਼ਤੇ ਹੋਏ ਨੇ, ਉਹ ਪੱਕੇ ਤੌਰ ਤੇ ਕੈਨੇਡਾ ਛੱਡਿਆ, 16 ਸਾਲ ਲਾ ਕੇ ਉੱਥੇ PR ਸੀਗਾ। ਹਾਂਜੀ, ਉਹ ਪੱਕੇ ਤੌਰ
ਤਾਂ ਦੇਖ ਸਕਦੇ ਹੋ ਬਾਈ ਲਗਾਤਾਰ ਇੱਥੇ ਜਿਹੜੇ protest ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ ਨੇ। ਤਾਂ ਬਾਈ ਇਹ ਕੈਨੇਡਾ ਤੋਂ ਆਏ ਸੀ ਸਪੈਸ਼ਲ, ਕਹਿੰਦੇ ਕੈਨੇਡਾ ਤੋਂ ਆਏ ਆ। ਮਿੱਟੀ ਜਿਹੜੀ ਆਵਾਜ਼ਾਂ ਮਾਰਦੀ ਆ, ਪੰਜਾਬ ਜਿਹੜਾ ਆਵਾਜ਼ਾਂ ਮਾਰਦਾ, ਕਿਤੇ ਨਾ ਕਿਤੇ ਦਿਲਾਂ ਦੇ ਵਿੱਚ ਪਰਦੇਸੀਆਂ ਦੇ ਵੀ ਪੰਜਾਬ ਹੁੰਦਾ ਹੈ, ਤਾਂ ਉਸ ਪੰਜਾਬ ਨੇ ਆਵਾਜ਼ ਮਾਰੀ ਹੈ। ਤਾਂ ਬਾਈ ਕਿਸਾਨ protest ਦੇ ਵਿੱਚ ਸ਼ਾਮਲ ਹੋਣ ਦੇ ਲਈ ਕੈਨੇਡਾ ਤੋਂ ਆ ਚੁੱਕੇ ਨੇ। ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab TV, Khanauri.